ਦੱਬੇ ਕੁਚਲੇ ਪਰਿਵਾਰ, ਖਾਸ ਕਰਕੇ ਮੋਚੀ ਦਾ ਪੁੱਤ ਕਿਵੇਂ ਛੋਟੀ ਉਮਰ ਦੇ ਵਿੱਚ ਜੱਜ ਬਣ ਗਿਆ, ਇਹ ਉੱਚੇ ਵਰਗ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। ਜਨਰਲ ਵਰਗ ਦੇ ਵਿੱਚ ਇੰਨਾ ਸਾੜ ਕਿ ਉਹਦੇ ਅਦਾਲਤਾਂ ਵਿੱਚ ਬੈਠੇ ਫਿਰ ਜੱਜਾਂ ਨੇ ਉਸ ਮੋਚੀ ਦੇ ਪੁੱਤ ਨੂੰ ਨੌਕਰੀ ਤੋਂ ਹੀ ਮੁਅੱਤਲ ਕਰ ਦਿੱਤਾ। ਇਹ ਟਿੱਪਣੀ ਸੁਪਰੀਮ ਕੋਰਟ ਦੇ ਜਸਟਿਸ Surya Kant ਦੀ ਆ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਜੱਜ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ ਤੇ ਉਹਨੇ ਬਹਾਲੀ ਵਾਸਤੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਤੇ ਜਿੱਥੇ ਕੇਸ ਦੀ ਸੁਣਵਾਈ ਕਰਦਿਆਂ ਜਸਟਿਸ Surya Kant ਨੇ ਟਿੱਪਣੀ ਕੀਤੀ ਕਿ ਜਨਰਲ ਵਰਗ ਦੇ ਜਿਹੜੇ ਲੋਕ ਉਹ ਬਰਦਾਸ਼ਤ ਨਹੀਂ ਕਰ ਪਾਏ ਕਿ ਦੱਬੇ ਕੁਚਲੇ ਭਾਈਚਾਰਾ, ਖਾਸ ਕਰਕੇ ਮੋਚੀ ਦਾ ਪੁੱਤ ਛੋਟੀ ਉਮਰ ਦੇ ਵਿੱਚ ਜੱਜ ਬਣ ਕੇ ਉਹਨਾਂ ਦੇ ਵਿਚਕਾਰ ਕਿਵੇਂ ਬੈਠ ਗਿਆ, ਤੇ ਸੁਪਰੀਮ ਕੋਰਟ ਨੇ ਕਿਹਾ ਕਿ ਉਹਨੂੰ ਤੁਰੰਤ ਬਹਾਲ ਕੀਤਾ ਜਾਵੇ। ਪੂਰੀ ਖਬਰ ਆ ਕਿ ਨਿਆਂਪਾਲਿਕਾ ਵਿੱਚ ਜੱਜਾਂ ਦੇ ਵਿੱਚ ਵੀ ਜਾਤੀ ਪੱਖਪਾਤ ਦੀ ਗੱਲ ਸਾਹਮਣੇ ਆਈ ਹੈ, ਜਿਸ ਦੇ ਚੱਲਦਿਆਂ ਸੁਪਰੀਮ ਕੋਰਟ ਨੇ ਬੇਹੱਦ ਸਖਤ ਟਿੱਪਣੀ ਕੀਤੀ ਹੈ। ਸੁਪਰੀਮ ਕੋਰਟ ਦੇ ਜਸਟਿਸ Surya Kant ਨੇ ਪੰਜਾਬ ਦੇ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਬਰਖਾਸਤੀ ਦੇ ਮਾਮਲੇ ਦੇ ਵਿੱਚ ਜਾਚਕਾ ਦੀ ਸੁਣਵਾਈ, ਪਟੀਸ਼ਨ ਦੀ ਸੁਣਵਾਈ ਕਰਦਿਆਂ ਇਹ ਟਿੱਪਣੀ ਕੀਤੀ ਹੈ। ਜਸਟਿਸ Surya Kant ਨੇ ਓਪਨ ਕੋਰਟ ਵਿੱਚ ਕਿਹਾ ਕਿ ਇਹ ਜੱਜ ਪਰਿਸਥਿਤੀਆਂ ਅਤੇ ਜਾਤ ਪਾਤ ਦੇ ਪੱਖਪਾਤ ਦਾ ਸ਼ਿਕਾਰ ਹੋਇਆ। ਸਭ ਤੋਂ ਪਹਿਲਾਂ ਇਹ ਫਿਕਸ ਸੀ। ਜਨਰਲ ਵਰਗ ਦੇ ਲੋਕ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ ਕਿ ਆਮ ਪਰਿਵਾਰ, ਦੱਬੇ ਕੁਚਲੇ ਪਰਿਵਾਰ, ਖਾਸ ਕਰਕੇ ਇੱਕ ਮੋਚੀ ਦਾ ਪੁੱਤ ਛੋਟੀ ਉਮਰ ਦੇ ਵਿੱਚ ਜੱਜ ਬਣ ਕੇ ਉਹਨਾਂ ਦੇ ਵਿਚਕਾਰ ਕਿਵੇਂ ਆ ਗਿਆ, ਉਹਨਾਂ ਦੇ ਬਰਾਬਰ ਕਿਵੇਂ ਬੈਠ ਗਿਆ। ਪ੍ਰੇਮ ਕੁਮਾਰ ਨੂੰ ਇੱਕ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਦੋਸ਼ੀ ਦੀ ਸ਼ਿਕਾਇਤ ਤੇ ਸ਼ੱਕੀ ਨਿਸ਼ਠਾ ਦਾ ਦੋਸ਼ੀ ਮੰਨਦੇ ਹੋਏ ਬਰਖਾਸਤ ਕਰ ਦਿੱਤਾ ਗਿਆ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਜੱਜ ਦੀ ਬਰਖਾਸਤੀ ਗਲਤ ਸੀ ਤੇ ਉਹਨੂੰ ਬਹਾਲ ਕੀਤਾ ਜਾਏ, ਨਾਲ ਹੀ ਉਹਨਾਂ ਦੀ ਸੇਵਾ ਵਿੱਚ ਤਰੱਕੀ ਅਤੇ ਹੋਰ ਜਿਹੜੇ ਲਾਭ ਨੇ ਉਹ ਤੁਰੰਤ ਦਿੱਤੇ ਜਾਣ। ਦਰਅਸਲ ਬਰਨਾਲਾ ਦੇ ਪ੍ਰੇਮ ਕੁਮਾਰ 26 ਅਪ੍ਰੈਲ 2014 ਨੂੰ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਜੱਜ ਬਣੇ ਸੀ ਤੇ ਅੰਮ੍ਰਿਤਸਰ ਜ਼ਿਲ੍ਹਾ ਕੋਰਟ ਵਿੱਚ ਨਿਯੁਕਤ ਹੋਏ ਸਨ। ਇਸ ਦੌਰਾਨ ਰੇਪ ਦੇ ਦੋਸ਼ੀ ਨੇ ਹਾਈ ਕੋਰਟ ਵਿੱਚ ਸ਼ਿਕਾਇਤ ਦਿੱਤੀ ਕਿ ਪ੍ਰੇਮ ਕੁਮਾਰ ਨੇ ਵਕਾਲਤ ਕਰਦੇ ਵਕਤ ਪੀੜਤਾ ਦੀ ਵੱਲੋਂ ਸਮਝੌਤੇ ਲਈ ਸੰਪਰਕ ਕੀਤਾ ਸੀ ਤੇ ਪੀੜਤਾ ਨੂੰ 1.5 ਲੱਖ ਰੁਪਏ ਦਵਾਏ ਸਨ। ਹਾਈ ਕੋਰਟ ਨੇ ਵਿਜੀਲੈਂਸ ਜਾਂਚ ਸ਼ੁਰੂ ਕੀਤੀ। ਇਸ ਦੇ ਆਧਾਰ ਤੇ ਹੀ ਜੱਜ ਦੀ ਸਾਲਾਨਾ ECR report ਵਿੱਚ ਇਮਾਨਦਾਰੀ ਸ਼ੱਕੀ ਦਰਜ ਕਰ ਦਿੱਤੀ ਗਈ। ਫਿਰ 2022 ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੁੱਲ ਬੈਂਚ ਨੇ 2015 ਦੀ ਇਸ ਰਿਪੋਰਟ ਅਤੇ ਸ਼ਿਕਾਇਤ ਦੇ ਆਧਾਰ ਤੇ ਪ੍ਰੇਮ ਕੁਮਾਰ ਨੂੰ ਬਰਖਾਸਤ ਕਰ ਦਿੱਤਾ। ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਤਾਂ ਜਨਵਰੀ 2025 ਵਿੱਚ ਸਬੂਤਾਂ ਦੀ ਕਮੀ ਦਾ ਹਵਾਲਾ ਦਿੰਦੇ ਹੋਏ ਉਹਨਾਂ ਦੀ ਬਰਖਾਸਤੀ ਰੱਦ ਕਰ ਦਿੱਤੀ ਸੀ ਤੇ ਹਾਈ ਕੋਰਟ ਇਸ ਫੈਸਲੇ ਦੇ ਖਿਲਾਫ ਫਿਰ ਉਹ Prem Kumar supreme court ਵਿੱਚ ਗਏ। ਜਸਟਿਸ Surya Kant ਨੇ ਇਹ ਵੀ ਕਿਹਾ ਕਿ ਸੁਣਵਾਈ ਹੋਣ ਤੋਂ ਪਹਿਲਾਂ ਹਾਈ ਕੋਰਟ ਵੱਲੋਂ ਪੇਸ਼ ਵਕੀਲ ਪਟਵਾਲੀਆ ਨੇ ਜਿਵੇਂ ਹੀ ਦਲੀਲ ਦੇਣੀ ਸ਼ੁਰੂ ਕੀਤੀ ਤਾਂ ਜਸਟਿਸ Surya Kant ਨੇ ਕਿਹਾ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਹ ਗੱਲ ਓਪਨ ਕੋਰਟ ਵਿੱਚ ਬੋਲਾਂ ਤਾਂ ਮੈਨੂੰ ਇਹ ਕਹਿਣ ਵਿੱਚ ਗੁਰੇਜ਼ ਨਹੀਂ ਹੈ ਕਿ ਪ੍ਰੇਮ ਕੁਮਾਰ ਪ੍ਰਸਥਿਤੀਆਂ ਤੇ ਜਾਤ ਪਾਤ ਪੱਖਪਾਤ ਦਾ ਸ਼ਿਕਾਰ ਹੋਇਆ, ਇਹ ਸਭ ਕੁਝ ਫਿਕਸ ਸੀ। ਇੱਕ ਜੱਜ ਜਿਸ ਦਾ ਆਚਰਣ ਲਗਾਤਾਰ ਅੱਛਾ ਰਿਹਾ ਹੋਵੇ, ਉਹ ਉਸ ਨੂੰ ਇੱਕ ਅਪਰਾਧੀ ਦੀ ਸ਼ਿਕਾਇਤ ਤੇ ਸ਼ੱਕੀ ਨਿਸ਼ਠਾ ਵਾਲਾ ਕਰਾਰ ਦਿੱਤਾ ਗਿਆ। ਹਾਈ ਕੋਰਟ ਦੇ ਵਕੀਲ ਨੇ ਕੁਝ ਬੋਲਣਾ ਫਿਰ ਚਾਹਿਆ ਤਾਂ ਜਸਟਿਸ Surya Kant ਨੇ ਕਿਹਾ ਕਿ ਤੁਸੀਂ ਉੱਥੇ ਨਹੀਂ ਸੀ, ਮਗਰ ਮੈਂ ਉੱਥੇ ਸੀ, ਮੈਂ ਮਾਮਲਾ ਇਹ ਦੇਖਿਆ। ਅਗਰ ਤੁਸੀਂ ਇਹ ਸੋਚਦੇ ਹੋ ਕਿ ਮੈਂ ਕੁਝ ਨਹੀਂ ਜਾਣਦਾ ਤਾਂ ਤੁਹਾਨੂੰ ਮੈਂ ਦੱਸਦਾ ਕਿ ਮੈਂ ਬਹੁਤ ਕੁਝ ਜਾਣਦਾ ਹਾਂ। ਹਾਈ ਕੋਰਟ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਸੀ, ਮੈਂ ਸਭ ਕੁਝ ਜਾਣਦਾ। ਜਸਟਿਸ Surya Kant ਨੇ ਕਿਹਾ ਕਿ ਪ੍ਰੇਮ ਕੁਮਾਰ ਦੇ ਪਿਤਾ ਮੋਚੀ ਹਨ ਅਤੇ ਮਾਤਾ ਮਜ਼ਦੂਰੀ ਕਰਦੀ ਸੀ। ਬਹੁਤ ਹੀ ਦੱਬੇ ਕੁਚਲੇ ਪਰਿਵਾਰ ਦੇ ਨਾਲ ਸੰਬੰਧ ਰੱਖਣ ਦੇ ਬਾਵਜੂਦ ਉਹ ਮਿਹਨਤ ਅਤੇ ਲਗਨ ਦੇ ਨਾਲ ਜੱਜ ਬਣੇ। ਇਸ ਮਾਮਲੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ, ਬਿਹਤਰ ਇਹੀ ਹੋਏਗਾ ਕਿ ਉਹਨਾਂ ਦਾ ਉਲੇਖ ਇੱਥੇ ਨਾ ਕੀਤਾ ਜਾਵੇ। ਜਸਟਿਸ Surya Kant ਨੇ ਕਿਹਾ ਕਿ ਇੱਕ ਜੱਜ ਜਿਸ ਦਾ ਕਰੈਕਟਰ ਆਚਰਣ ਅੱਛਾ ਰਿਹਾ ਹੋਵੇ ਤਾਂ, ਜਿਹਦੇ ਫੈਸਲੇ ਵਧੀਆ ਰਹੇ ਹੋਣ ਤਾਂ, ਵਿਹਾਰ ਵਧੀਆ ਰਿਹਾ ਹੋਵੇ ਤਾਂ ਫਿਰ ਉਸ ਦੀ ਜਿਹੜੀ ਨਿਸ਼ਠਾ ਉਹਨੂੰ ਜਿਹੜੀ ਆ ਸ਼ੱਕੀ ਕਿਵੇਂ ਮੰਨਿਆ ਜਾ ਸਕਦਾ। ਉਹਦੀ ACR report ਦੱਸਦੀ ਹੈ ਕਿ ਮਾਮਲਿਆਂ ਨੂੰ ਸੁਣਨੇ, ਫੈਸਲਾ ਦੇਣ ਅਤੇ ਮਾਮਲਿਆਂ ਦਾ ਨਿਪਟਾਰਾ ਕਰਨ ਵਿੱਚ ਉਹ ਬਿਹਤਰ ਸੀ, ਤੇ ਮਗਰ ਅਚਾਨਕ ਸ਼ਿਕਾਇਤ ਆਉਣ ਤੋਂ ਬਾਅਦ ਸਭ ਕੁਝ ਕਿਵੇਂ ਖਰਾਬ ਹੋ ਗਿਆ। ਇਹ ਜਿਹੜੀ ਟਿੱਪਣੀ ਹੈ ਇਹ ਜਸਟਿਸ Surya Kant ਨੇ ਕੀਤੀ ਹੈ ਜਦ ਇੱਕ ਪੰਜਾਬ ਦਾ ਐਡੀਸ਼ਨਲ ਸੈਸ਼ਨ ਜੱਜ ਜਿਹੜਾ ਵਾ ਉਹਨਾਂ ਨੂੰ ਬਰਖਾਸਤ ਨੌਕਰੀ ਤੋਂ ਕਰ ਦਿੱਤਾ ਗਿਆ ਸੀ ਤੇ ਉਹਨਾਂ ਨੇ ਫਿਰ ਆਪਣੀ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਈ ਸੀ, ਜਿਸ ਦੇ ਚੱਲਦਿਆਂ ਜਸਟਿਸ Surya Kant ਵੱਲੋਂ ਇੱਕ ਸਖਤ ਟਿੱਪਣੀ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਬਹਾਲ ਕਰਨ ਦੇ ਵੀ ਹੁਕਮ ਦਿੱਤੇ ਨੇ। ਉਹਦੀ ਤਰੱਕੀ ਤੇ ਉਹਦੇ ਜਿੰਨੇ ਵੀ ਲਾਭ ਰੁਕੇ ਸੀ ਉਹ ਸਭ ਕੁਝ ਦੇਣ ਦੇ ਵੀ ਆਦੇਸ਼ ਜਾਰੀ ਕੀਤੇ ਗਏ ਨੇ। ਤੇ ਜਿਹੜੀ ਸਖਤੀ ਨਾਲ ਟਿੱਪਣੀ ਕੀਤੀ ਹੈ ਕਿ ਅੱਜ ਵੀ ਜਨਰਲ ਵਰਗ ਦੇ ਸਮਾਜ ਇਹ ਸਾੜ ਆ ਉਹ ਬਰਦਾਸ਼ਤ ਨਹੀਂ ਕਰ ਪਏ ਕਿ ਦੱਬੇ ਕੁਚਲੇ ਪਰਿਵਾਰ 'ਚ ਉੱਠ ਕੇ ਖਾਸ ਕਰਕੇ ਇੱਕ ਮੋਚੀ ਦਾ ਪੁੱਤ ਕਿਵੇਂ ਜੱਜ ਬਣ ਕੇ ਉਹਨਾਂ ਦੇ ਬਰਾਬਰ ਬੈਠ ਗਿਆ। ਮਤਲਬ ਦੇਸ਼ ਦੇ ਅੰਦਰ ਐਜੂਕੇਸ਼ਨ ਦਾ ਸਵਾਲ ਤਾਂ ਹੈ ਹੀ ਆ, ਪਰ ਅਦਾਲਤਾਂ ਦੇ ਵਿੱਚ ਜਾਤ ਪਾਤ ਤੇ ਪੱਖਪਾਤ ਦਾ ਸ਼ਿਕਾਰ ਹੋਣਾ ਇਹ ਆਪਣੇ ਆਪ 'ਚ ਇੱਕ ਵੱਡੀ ਮਿਸਾਲ ਆ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਜਸਟਿਸ ਵੱਲੋਂ ਇਹ ਵੱਡੀ ਤੇ ਸਖਤ ਟਿੱਪਣੀ ਕੀਤੀ ਗਈ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।